ਦੇਰ ਰਾਤ ਘਰ ਦੇ ਵਿੱਚ ਲੱਗੀ ਭਿਆਨਕ ਅੱਗ। ਪਰਿਵਾਰਿਕ ਮੈਂਬਰ ਗਏ ਹੋਏ ਸੀ ਸੈਰ ਕਰਨ, ਪਿੱਛੋਂ ਘਰ ਦੇ ਵਿੱਚ ਹੋਇਆ ਵੱਡਾ ਧਮਾਕਾ। ਘਰ ਦਾ ਮਾਲਕ ਘਰ ਦੇ ਵਿੱਚ ਪਿਆ ਸੀ ਸੁੱਤਾ, ਅੱਗ ਦੀ ਲਪੇਟ ਦੇ ਵਿੱਚ ਆਇਆ ਘਰ ਦਾ ਮੁਖੀ। ਅੱਗ ਲੱਗਣ ਕਾਰਨ ਪੂਰਾ ਘਰ ਸੜ ਕੇ ਹੋਇਆ ਸੁਆਹ। ਦੇਰ ਰਾਤ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਦੱਸਦੇ ਕਿ ਪਰਿਵਾਰਿਕ ਮੈਂਬਰ ਜੋ ਕਿ ਰਾਤ ਦਾ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਦੇ ਲਈ ਗਏ ਸੀ, ਤਾਂ ਘਰ ਦੇ ਵਿੱਚ ਇਕੱਲਾ ਘਰ ਦਾ ਮਾਲਕ ਸੁੱਤਾ ਪਿਆ ਸੀ, ਤਾਂ ਅਚਾਨਕ ਘਰ ਦੇ ਵਿੱਚ ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਵੱਡਾ ਜ਼ਬਰਦਸਤ ਧਮਾਕਾ ਹੋ ਜਾਂਦਾ, ਜਿਸ ਕਾਰਨ ਘਰ ਦਾ ਮੁਖੀ ਅੱਗ ਦੀ ਲਪੇਟ ਵਿੱਚ ਆ ਕੇ ਝੁਲਸਿਆ ਗਿਆ ਤੇ ਉਸ ਨੂੰ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ। ਤਾਂ ਦੱਸਦੇ ਕਿ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਜਗਦੰਬਾ ਕਲੋਨੀ ਵਿਖੇ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਤਾਂ ਘਰ ਦਾ ਮੁਖੀ ਅੱਗ ਦੇ ਵਿੱਚ ਝੁਲਸਿਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਲਾਕੇ ਦੇ ਲੋਕਾਂ ਦੇ ਦੱਸਣ ਮੁਤਾਬਕ ਪਹਿਲਾਂ ਘਰ ਦੇ ਵਿੱਚ ਅਚਾਨਕ ਅੱਗ ਲੱਗੀ, ਉਸ ਤੋਂ ਬਾਅਦ ਜ਼ੋਰਦਾਰ ਧਮਾਕੇ ਦੀ ਆਵਾਜ਼ ਆਈ। ਤਾਂ ਲੋਕਾਂ ਦਾ ਕਹਿਣਾ ਹੈ ਕਿ ਜਾਂ ਤਾਂ ਏਸੀ ਦਾ ਕੰਪਰੈਸ਼ਰ ਫਟਿਆ ਸੀ ਜਾਂ ਫਿਰ ਘਰ ਦੇ ਵਿੱਚ ਪਿਆ ਸਿਲੰਡਰ ਫਟ ਗਿਆ, ਪਰ ਅਜੇ ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੁਰੰਤ ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ।
ਜੀ, ਮੈਂ ਸਾਜਨ ਸੋਈ ਬੋਲ ਰਿਹਾ ਜਗਦੰਬਾ ਕਲੋਨੀ ਗਲੀ ਨੰਬਰ 1 ਤੋਂ। ਸਾਡੀ ਗਲੀ ਵਿੱਚ ਅੱਗ ਲੱਗਣ ਦੇ ਕਾਰਨ ਬਹੁਤ ਮਤਲਬ ਕਿ ਇੱਕ ਬਲਾਸਟ ਹੋਇਆ, ਪਤਾ ਨਹੀਂ ਏਸੀ ਦਾ ਕੰਪਰੈਸ਼ਰ ਫਟਿਆ ਸੀ ਕਿ ਜਾਂ ਸਿਲੰਡਰ ਫਟਿਆ ਸੀ, ਇਹ ਤਾਂ ਹੁਣ ਬਾਅਦ ਚ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਬਾਕੀ ਉਹਨਾਂ ਘਰ ਦਾ ਜਿਹੜਾ ਮੁਖੀਆ ਮੇਨ ਮਾਲਕ, ਉਹਨੂੰ ਬਹੁਤ ਭੀਸ਼ਣ ਅੱਗ ਲੱਗੀ, ਸਾਰਾ ਉੱਤੋਂ ਲੈ ਕੇ ਥੱਲੇ ਤੱਕ ਸੜ ਗਿਆ ਵਿਚਾਰਾ।
ਐਡਮਿਟ ਕਰਾਇਆ ਜੀ?
ਉਹਨੂੰ ਹਸਪੀਟਲ ਲੈ ਕੇ ਹੋਏ ਆ, ਐਮਰਜੈਂਸੀ ਕਰਾਇਆ ਹੋਇਆ ਐਡਮਿਟ ਹਸਪੀਟਲ 'ਚ।
ਤੇ ਘਰ ਦਾ ਕਿੰਨਾ ਕੁ ਸਮਾਨ ਸਾਰਾ ਸੜ ਗਿਆ?
ਘਰ ਦਾ ਸਾਰਾ ਸੜ ਕੇ ਸਵਾਹ ਹੋ ਗਿਆ, ਘਰ ਦਾ ਕੁਝ ਵੀ ਨਹੀਂ ਬਚਿਆ, ਸਿਰਫ ਘਰ ਦੇ ਜੀ ਬਚੇ ਨੇ, ਜਿਹੜੇ ਕੁਝ ਬਾਹਰ ਗਏ ਰਾਤੀ ਰੋਟੀ ਖਾ ਕੇ ਸੈਰ ਕਰਨ ਜਾਂਦੇ ਉਹ ਬਚ ਗਏ ਨੇ। ਦੋ ਬੇਟੀਆਂ, ਇੱਕ ਉਹਨਾਂ ਦੀ ਮਿਸਿਜ ਤੇ ਜਿਹੜੇ ਮੇਨ ਮੁਖੀਆ ਸੀ ਉਹਨਾਂ ਦੇ ਹਸਬੈਂਡ, ਉਹਨਾਂ ਨੂੰ ਬਹੁਤ ਭੀਸ਼ਣ ਅੱਗ ਲੱਗੀ, ਉਹ ਘਰ ਸੁੱਤੇ ਹੋਏ ਸੀ, ਜਦੋਂ ਉੱਠ ਕੇ ਬਾਹਰ ਆਏ ਤੇ ਅੱਗ ਨੇ ਚਪੇਟ ਤੇ ਲੈ ਲਿਆ ਉਹਨਾਂ ਨੂੰ।
ਜਗਦੰਬੇ ਕਲੋਨੀ ਗਲੀ 5 ਸਰ, ਕੀ ਘਟਨਾ ਹੋਈ ਜੀ?
ਸਰ, ਗਲੀ ਨੰਬਰ 5 ਦੇ ਵਿੱਚ ਜਗਦੰਬੇ ਕਲੋਨੀ 'ਚ ਅੱਗ ਲੱਗੀ ਆ, ਸਿਲੰਡਰ ਬਲਾਸਟ ਹੋ ਗਿਆ, ਉਹਦੇ ਕਰਕੇ ਅੱਗ ਲੱਗੀ ਹੈ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਭੇਜੀਆਂ ਜਾਣ। ਬਹੁਤ ਖਤਰਨਾਕ ਸਥਿਤੀ ਪੈਦਾ ਹੋ ਸਕਦੀ ਹੈ ਅਗਰ ਅਸੀਂ ਸਮੇਂ ਸਿਰ ਇਹਦਾ ਇੰਤਜ਼ਾਮ ਨਾ ਪ੍ਰਸ਼ਾਸਨ ਕੀਤਾ।
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।